ਹਾਂ ਪਾਸ ਹੋਣ ਦੀ ਉਮੀਦ ਹੈਗੀ ਆ।
ਵਿੱਚ ਦੋ ਛੁੱਟੀਆਂ ਸੀ ਤਿੰਨ ਦਿਨ ਬਾਅਦ।
ਗਾਇਸ ਇਸਕੇ ਸਾਥ ਬਾਕੀ ਚਾਹ ਰਿੱਝ ਰਿੱਝ ਕੇ ਹੋਈ ਕਮਲੀ। ਫੈਮਿਲੀ ਨਾਲ ਹੋ ਇੰਟਰੋਡਿਊਸ ਕਰਵਾਉਣੀ ਆ। ਇਹ ਮੰਮੀ ਪਾਪਾ ਤੇ ਇਹਨਾਂ ਦੇ ਬੱਚੇ। ਤੇ ਆਹ ਪੰਗੇ ਬੜੇ ਲੈਂਦਾ ਸੀ ਲੋਕਾਂ ਨਾਲ ਲੜਾਈਆਂ ਲੈਂਦਾ ਸੀ ਮੁੱਲ ਤੇ ਇੱਧਰ ਵੇਖੋ ਖੋਪੜ ਖੁੱਲ ਗਿਆ।
ਹਾਂਜੀ ਪਾਪੇ ਦਾ ਸਿਰ ਪਾੜ ਗਏ ਅਗਲੇ।
ਤੇ ਹੁਣ ਬੈਠ ਡੈਡੀ ਡੈਡੀ ਭਰਾਵਾ ਪਹਿਲਾਂ 4 ਵਜੇ ਕਹਿੰਦੇ ਸੀ ਆਉਣਾ ਫਿਰ ਕਹਿੰਦੇ 5 ਵਜੇ ਆਉਣਾ ਹੁਣ ਤਾਂ ਪ- ਕਿੰਨੇ?
ਡੈਡੀ ਕਦੋਂ ਆਉਣਗੇ? ਸਾਢੇ ਸੱਤ।
7
ਮੇਲੇ ਚੋਂ ਕੀ ਲਿਆ ਸਹੇਲੀ ਵਾਸਤੇ?
ਸਹੇਲੀ ਕਹਿਣਾ ਭੁੱਲ ਗਈ। ਹਾਂਜੀ ਹੋ ਗਏ ਰੈਡੀ
ਹੂੰ ਹਾਂਜੀ।
ਕਿੰਨੇ ਦਿਨਾਂ ਬਾਅਦ ਫਿਰ ਚੱਲੇ ਸਕੂਲ?
ਛੁੱਟੀਆਂ ਹੀ ਬਾਕੀ ਤਾਂ ਇੱਕ ਦਿਨ ਛੁੱਟੀ ਕੀਤੀ ਆਪ।
ਹਾਂ ਪਾਸ ਹੋਣ ਦੀ ਉਮੀਦ ਹੈਗੀ ਆ।
ਵਿੱਚ ਦੋ ਛੁੱਟੀਆਂ ਸੀ ਤਿੰਨ ਦਿਨ ਬਾਅਦ। ਨਹੀਂ ਹੋਵਾਂਗੇ।
ਟਿਫਨ ਪਾ ਲਿਆ?
ਹੂੰ ਪਾ ਲਿਆ।
ਪੈਕ ਕਰਕੇ ਰੱਖਿਆ ਸੀ ਮੈਂ ਤੇ।
ਹੂੰ।
ਚਲੋ ਵੀ ਫਿਰ।
ਓਕੇ।
ਬਾਏ
ਬਾਏ।
ਗਾਇਜ਼ ਖੁਸ਼ ਤੋਂ ਹੀ ਵੀਡੀਓ ਸ਼ੁਰੂ ਕੀਤੀ ਸੀ ਤੇ ਖੁਸ਼ ਕੋਲ ਹੀ ਆ ਕੇ ਸ਼ੁਰੂ ਫੇਰ ਹੋ ਗਈ ਆ, ਕਿਉਂਕਿ ਅਸੀਂ ਵਿੱਚੋਂ ਅੱਜ ਵੀਡੀਓ ਨਹੀਂ ਬਣਾ ਸਕੇ। ਮੈਂ ਕੱਲ੍ਹ ਵਾਲੀ ਵੀਡੀਓ ਕੀ ਕਰਨੀ ਸੀ? ਐਡਿਟ ਉਹ ਕਰਦੀ ਰਹੀ ਤੇ ਉਹ ਮਸਾਂ ਹੀ ਅਪਲੋਡ ਹੋਈ ਅੱਜ।
ਚਾਹ ਪੀ ਲਈ ਥੋੜੀ ਜੀ।
ਤੇ ਖੁਸ਼ ਨੂੰ ਚਾਹ ਦੀ ਤਲਬ ਲੱਗੀ, ਪੀਓ ਪੀਓ ਚਾਹ, ਤੁਹਾਡਾ ਸੈੱਟ ਲੱਗਾ ਹੋਇਆ ਹੈ। ਤੇ ਇਹ ਨਾ ਹੋਵੇ ਇੱਧਰ ਚਾਹ ਉਬਲ ਜੇ, ਮੇਰੀ ਚਾਹ ਧਰੀ ਹੋਈ ਆ। ਥੱਲੇ ਕੋਮਲ ਹੋਣੀ ਕਲਾਇੰਟ ਸੰਭਾਲ ਰਹੀ ਹੈ, ਕੋਮਲ ਤੇ ਅਮਨ। ਫੇਸ਼ੀਅਲ ਚੱਲ ਰਿਹਾ ਸੀ ਤੇ ਮੈਂ ਸੋਚਿਆ ਚਾਹ ਬਣਾ ਕੇ ਪਿਉਣੀ ਆ। ਮਸ਼ੀਨ ਲਾਤੀ ਕੱਪੜਿਆਂ ਵਾਸਤੇ, ਕੁਛ ਧੋ ਲਿਆ, ਕੁਛ ਹੋਰ ਪਾਤੇ ਆ।
ਇੱਧਰ ਮੈਂ ਆ ਵੀ ਤੌਲੀਏ ਲੈ ਕੇ।
ਹਾਂਜੀ, ਕੋਮਲ ਪਾ ਦੋ ਆ ਵੀ ਤੋਲੀਆ। ਨੀਚੇ ਤੌਲੀਏ ਰਹਿ ਗਏ ਸੀਗੇ ਤੇ ਬਾਕੀ
ਡੈਡੀ ਹੋਣੀ ਕਿੱਥੇ ਗਏ?
ਡੈਡੀ ਹੁਣੀ ਗਏ ਫਿਰੋਜ਼ਪੁਰ।
ਜੱਗਾ ਵੀ।
ਹਾਂ, ਜੱਗਾ ਵੀ।
ਕਦੋਂ ਕਦੋਂ?
ਉਹ ਗਿਆ ਇੱਕ ਕੁ ਵਜੇ।
ਕੱਲ ਛੁੱਟੀ ਕੱਲ ਦੀ ਛੁੱਟੀ ਕੱਲ ਦੀ ਛੁੱਟੀ।
ਕਾਹਦੀ ਛੁੱਟੀ ਕਾਹਦੀ ਛੁੱਟੀ?
ਸਰਕਾਰੀ ਛੁੱਟੀ ਆ ਪਤਾ ਨਹੀਂ ਕਾਹਦੀ।
ਸਰਕਾਰੀ ਛੁੱਟੀ? ਤੂੰ ਸਰਕਾਰੀ ਸਕੂਲ ਚ ਤਾਂ ਪੜ੍ਹਦਾ ਨਹੀਂ।
ਪਰ ਸਰਕਾਰੀ ਛੁੱਟੀ ਯਾਰ ਭਗਵੰਤ ਮਾਨ ਹਮੇਸ਼ਾ ਸਰਕਾਰ ਬਣਨੀ ਚਾਹੀਦੀ ਯਾਰ ਇੰਨੀਆਂ ਛੁੱਟੀਆਂ ਕਰਾਉਣ ਵਾਲਾ ਸਿਸਟਮ।
ਓਹੋ ਨਾ ਕੇ ਨਾ ਕੇ।
ਸੱਚ ਜ਼ਿਆਦਾ ਧਿਆਨ ਰੱਖਣਾ। ਕੱਲ ਦੀ ਛੁੱਟੀ ਆ ਗਈ ਤੇ ਉਸ ਤੋਂ ਬਾਅਦ ਪਰਸੋਂ ਜਾਣਾ ਚੌਥ ਜਾਣਾ ਉਸ ਤੋਂ ਬਾਅਦ ਫੇਰ ਛੁੱਟੀ ਆ ਗਈ ਉਸ ਤੋਂ ਬਾਅਦ ਅਗਲਾ ਦਿਨ ਐਤਵਾਰ ਉਸ ਤੋਂ ਅਗਲਾ ਦਿਨ ਬਸ ਇੱਕ ਜਾਣਾ।
ਹੂੰ। ਹੂੰ। ਸ਼ਨੀਵਾਰ ਦੀ ਕਾਹਦੀ ਛੁੱਟੀ?
ਸ਼ਨੀਵਾਰ ਦੀ ਵੀ ਸਰਕਾਰੀ ਛੁੱਟੀ ਕੋਈ।
ਅੱਛਾ।
ਤੇ ਉਦੋਂ ਅਗਲੇ ਦਿਨ ਸਕੂ ਐਤਵਾਰ ਉਦੋਂ ਅਗਲੇ ਦਿਨ ਇੱਕ ਦਿਨ ਜਾਣਾ ਉਦੋਂ ਬਾਅਦ ਪੇਪਰ ਸ਼ੁਰੂ ਹੋ ਜਾਣੇ। ਇੱਕ ਦਿਨ ਆਪਾਂ ਜਾਣਾ ਨਹੀਂ
ਕਿੰਨੀ ਤਰੀਕ ਨੂੰ ਪੇਪਰ ਸ਼ੁਰੂ?
18 ਨੂੰ। ਪਹਿਲਾ ਫਿਜ਼ਿਕਸ ਦਾ ਪੇਪਰ ਦੂਜਾ ਹਿੰਦੀ ਦਾ ਪੇਪਰ।
ਅੱਠਾਰਾਂ। ਓਕੇ।
ਮੈਂ ਕਹਿੰਦਾ ਪਿਆ ਕਿ ਜਿੰਨਾ 'ਚ ਜ਼ਿਆ- ਘੱਟ ਛੁੱਟੀਆਂ ਉਹ ਹੁਣ ਤਿਆਰੀ ਕਰ ਲੈਣਾ।
ਯੈਸ।
ਰਾਈਟ ਤੇ ਬਾਕੀ ਅੱਜ ਦੀ ਅਪਡੇਟ ਇਹੀ ਆ ਕਿ ਅੱਜ ਆਪਾਂ ਨੂੰ ਵਿਆਹ ਦਾ ਕਾਰਡ ਆ ਗਿਆ।
ਉਹ ਸੱਚ ਕਰ ਕੀਤਾ ਤੇ ਪੱਕਾ ਨਹੀਂ
ਗਾਇਸ ਵਿਆਹ ਦਾ ਕਾਰਡ ਆ ਗਿਆ। ਮੇਰੇ ਪੇਕਿਆਂ ਦਾ ਵਿਆਹ।
ਨਹੀਂ ਪਹਿਲਾਂ ਦੱਸੋ ਪੇ ਪੇਕੇ ਦਾ ਕਿੱਦਾਂ ਸੀਪੇ ਦਾ ਵਿਆਹ ਹੋ ਗਿਆ
ਪਹਿਲਾਂ ਦਿਖਾ ਕਾਰਡ। ਕਾਰਡ ਦਿਖਾ ਦੇ। ਨਹੀਂ ਸੀ ਪੇਕੇ ਮੇਰੇ ਅੱਧੇ ਇੱਥੇ ਵੀ ਹੈ ਨਾ ਆਮਦਲੇ ਤੇ।
ਮੈਂ ਦੇਖੂੰਗਾ ਪਹਿਲਾਂ
ਗਾਇਸ ਇਹ ਮੇਰੇ ਮਾਮੇ ਦੇ ਮੁੰਡੇ ਦਾ ਵਿਆਹ ਕਹਿ ਰਿਹਾ, ਪਰ ਉਹ
ਨਾ ਨਾ ਪਹਿਲਾਂ ਡੱਬਾ ਦੱਸੋ ਕਿੱਥੇ ਆ
ਡੱਬਾ ਤੈਨੂੰ ਦੱਸਦੀ ਆ, ਮੈਂ ਲੁਕੋ ਕੇ ਰੱਖਿਆ ਹੈ।
ਡੱਬਾ ਆਇਆ ਹੀ ਨਹੀਂ
ਜੀ ਡੱਬਾ ਆਇਆ ਏ, ਅਸੀਂ ਖਾ ਵੀ ਲਿਆ ਏ।
ਹਾਂ
ਸਾਨੂੰ ਆਇਆ ਏ 16 ਫਰਵਰੀ ਦਾ ਵਿਆਹ। ਤੇ ਕਿਹੜੇ ਤੇ ਕਿਹੜੇ ਪੈਲੇਸ 'ਚ ਆ, ਕਿਹੜੇ ਪੈਲੇਸ 'ਚ?
16 ਉਦੋਂ ਦਾ ਆਪਣੇ ਇੱਥੇ ਵਿਆਹ ਏ
ਇੱਕ ਮਿੰਟ ਵੇਖਦੇ ਆ ਵੇਖਦੇ ਆ ਕਿਹੜੇ ਪੈਲੇਸ 'ਚ ਆ ਇਹ ਇਹ ਇਹ। ਐ? ਇਹ ਕਿਹੜਾ ਪੈਲੇਸ ਹੈ?
ਆਪਣਾ
ਆ ਹਾਈ ਗਾਇਸ ਐਸੇ ਪੈਲੇਸ 'ਚ ਹੀ ਸਾਨੂੰ ਬਹੁਤ ਤੁਰਨਾ ਪੈਣਾ ਹੈ ਮਤਲਬ।
ਉਦਨ ਮੇਰਾ ਉਦਨ ਮੇਰਾ ਕੈਮਿਸਟਰੀ ਦਾ ਪੇਪਰ ਆ
ਓਏ ਕਿੰਨਾ ਜ਼ੂਮ ਹੋਇਆ ਪਿਆ।
ਉਦਨ ਮੇਰਾ ਕੈਮਿਸਟਰੀ ਦਾ ਪੇਪਰ ਆ ਵੈਸੇ ਮੈਂ 12 ਵਜੇ ਆ ਜਾਣਾ ਮੈਂ 12 ਵਜੇ ਆ ਜਾਣਾ ਮੈਂ 12 ਵਜੇ ਆ ਜਾਣਾ
ਵੈਰੀ ਗੁੱਡ ਮੈਂ ਜਲ ਮੈਂ ਜਲਦੀ ਜਲਦੀ ਤਿਆਰ ਹੋ ਜਾਊਂਗੀ। ਤੇ ਗਾਇਸ ਸਾਨੂੰ ਕਿੰਨਾ ਸੌਖਾ ਵੇਖੋ, ਤਿਆਰ ਹੋ ਕੇ ਥੱਲੇ ਉਤਰ ਜਾਣਾ। ਤੇ ਪਰ ਆਪਦੇ ਪੈਲਸ 'ਚ ਸ਼ਰਮ ਬੜੀ ਆਉਂਦੀ ਵਿਆਹ ਵੇਖਣ ਦੀ। ਮੈਨੂੰ ਤਾਂ ਬਹੁਤ ਸ਼ਰਮ ਆਉਂਦੀ ਆ। ਤੇ ਚਾਅ ਵੀ ਹੁੰਦਾ ਏ।
ਹੂੰ
ਪੇਕਿਆਂ, ਪੇਕੇ ਪਿੰਡ ਨੇ ਸਾਰੇ ਨੇ ਇੱਥੇ ਆਉਣਾ ਤੇ ਸਾਰਿਆਂ ਨੂੰ ਮਿਲਾਂਗੇ।
ਨਾਨੀ ਹੋਣੀ ਆਉਣਗੇ
ਤੇ ਯੈਸ
ਇਹ ਹੈਗਾ ਕਿੰਨਾ ਦਾ ਵਿਆਹ
ਉਹ ਚਾਵਿਆਂ ਸ਼ਾਨੇ ਦਾ ਵਿਆਹ ਏ।
ਹੂੰ ਅੱਛਾ ਠੀਕ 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 ਮੈਂ ਨਾਮ ਤਾਂ ਪੜ੍ਹ ਲੈਣ ਦੋ ਤੁਸੀਂ ਐਵੇਂ ਕਿੱਥੇ
ਯੈਸ ਨਿਸ਼ਾਨ ਲਿਖਿਆ ਹੋਣਾ ਹੈ ਅਸੀਂ ਤਾਂ ਸ਼ਾਨਾ ਹੀ ਪਿਆਰ ਨਾਲ ਸਾਰੇ ਸ਼ਾਨਾ ਸ਼ਾਨਾ ਕਹਿੰਦੇ ਆ।
ਬਲਵੀਰ ਸਿੰਘ ਸੰਧੂ ਬਲਵੀ ਬਲਵਿੰਦਰ ਸਿੰਘ
ਕੀ? ਕੀ ਨਾਂ ਹੈ? ਨਹੀਂ ਭਰਾਵਾ, ਉਹ ਤਾਂ ਉਹਦੇ ਪਾਪਾ ਦਾ ਨਾਂ ਏ।
ਅੱਛਾ ਨਿਸ਼ਾਨ ਸਿੰਘ ਸੰਦੀਪ ਕੌਰ
ਹਾਂ, ਨਿਸ਼ਾਨ ਸਿੰਘ ਜੀ। ਸੰਦੀਪ ਕੌਰ ਨਾਲ ਸ਼ੁਭ ਵਿਆਹ ਹੋ ਰਿਹਾ ਏ। ਤੇ ਮਾਰੋ ਲੁੱਡੀਆਂ, ਵਿਆਹ ਆ ਗਿਆ, ਨੱਚਾਂਗੇ, ਟੱਪਾਂਗੇ, ਖਾਵਾਂਗੇ, ਪੀਵਾਂਗੇ।
ਸੰਦੀਪ ਕੌਰ ਮੇਰੇ ਮਾਮੇ ਦਾ ਵਿਆਹ ਮੈਂ ਹੀ ਨਹੀਂ ਦੇਖ ਸਕਦਾ
ਤੇ ਗਾਇਸ ਗਾਇਸ ਦਿਖਾਤਾ, ਇਹਨੇ ਵੀ ਵੇਖ ਲਿਆ।
ਕੀ?
ਇਹ ਮਤਲਬ ਇਹ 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 ਆਵੇ।
ਕਿੱਥੇ ਆ? ਕਿੱਥੇ ਆ ਕਿੱਥੇ ਇੱਥੇ ਕਿੱਥੇ
ਭਾਂਡੇ ਸਾਫ਼ ਕਰਤੇ।
ਹਾਂ
ਮਤਲਬ ਮੈਂ ਭਾਂਡੇ ਵਿਖਾ ਰਹੀ ਸੀ ਕਿ ਮੈਂ ਗਾਇਸ ਭਾਂਡੇ ਧੋਣੇ।
ਭਾਂਡੇ ਭਾਂਡੇ
ਤੇ ਗਾਇਸ
ਖਾ ਵੀ ਗਿਆ ਤਾਂ ਬਰਫੀ ਤਾਂ ਖਾ ਗਏ ਸਾਰੀ
ऐसा ही होता है। ऐसा ही होना चाहिए गाइस इसके साथ ਬਾਕੀ ਚਾਹ ਰਿੱਝ ਰਿੱਝ ਕੇ ਹੋਈ ਕਮਲੀ ਨੀ ਚਾਹ ਤੇਰੀ ਰਿੱਝ ਰਿੱਝ ਕਮਲੀ ਹੋਈ ਨੀ ਚਾਹ ਤੇਰੀ।
ਮੈਨੂੰ ਵੀ ਦੋ ਯਾਰ ਮੇਰਾ ਸਿਰ ਬੜਾ ਪੀੜ ਕਰਦਾ ਪਿਆ ਕਮਲੀ ਕਮਲੀ ਹੋਈ
ਚਾਹ ਤੇਰੀ ਰਿੱਝ ਰਿੱਝ ਕਮਲੀ ਹੋਈ।
ਸੋ ਗਾਇਜ਼ ਮੇਰਾ ਫੋਨ ਗਿਆ ਟੁੱਟ ਇਹ ਬਣਵਾ ਕੇ ਨਹੀਂ ਦੇ ਰਹੇ।
ਯੈਸ ਤੇ ਗਾਇਜ਼ ਇਹ ਮੇਰੀਆਂ ਵੀਡੀਓ ਨਹੀਂ ਦੇਖਦਾ, ਇਸ ਕਰਕੇ ਮੈਂ ਬਣਾ ਕੇ ਨਹੀਂ ਦੇਖ ਸਕਦੀ, ਦੇ ਸਕਦੀ, ਨਾਲੇ ਦੇ ਪੇਪਰ ਆ।
ਕਮੈਂਟਾਂ 'ਚ ਦੱਸੋ। ਨਹੀਂ। ਕਮੈਂਟਾਂ 'ਚ ਦੱਸੋ ਕਿ ਫੋਨ ਮੇਰਾ ਬਣਨਾ ਚਾਹੀਦਾ ਕਿ ਨਹੀਂ।
ਹਾਂਜੀ, ਜੇ ਕਮੈਂਟ 50 ਕਮੈਂਟ ਆਉਣਗੇ ਕਿ ਫੋਨ ਬਣ ਜਾਣਾ ਚਾਹੀਦਾ, ਫਿਰ ਬਣਾ ਦਾਂਗੇ।
ਆਪਣੇ ਪੰਜਾਬ ਵਿਊ ਨਹੀਂ ਆਉਂਦੇ। ਗਾਇਸ ਸਾਰੇ ਵੇਖਦੇ ਹੀ ਨਹੀਂ।
ਕਿਉਂ ਨਹੀਂ ਵਿਊ ਆਉਂਦੇ, ਕਿਉਂ ਨਹੀਂ ਵਿਊ ਆਉਂਦੇ? ਇਦਾਂ ਦੀ ਤੇ ਨਹੀਂ ਗੱਲ। 4-500 ਵਿਊ ਬੜੇ ਆਰਾਮ ਨਾਲ ਆ ਹਜੇ। ਮੇਰਾ ਨਵਾਂ ਨਵਾਂ ਚੈਨਲ ਮੋਨੋਟਾਈਜ਼ ਹੋਇਆ ਤੇ ਮੇਰੇ ਲਈ ਬੜੇ ਮਾਣ ਦੀ ਗੱਲ ਆ। ਅੱਗੇ ਅੱਗੇ ਗਰੋ ਕਰਾਂਗੇ ਕਰਾਂਗੇ, ਮਿਹਨਤ ਕਰਦੇ ਜਾਓ, ਫਲ ਕੀ ਇੱਛਾ ਮਤ ਕਰੋ।
ਗਾਇਸ ਜਿਹੜੇ ਜੋ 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 ਚਾਹੁੰਦੇ ਆ ਕਿ ਮੇਰਾ ਫੋਨ ਬਣ ਜਾਏ ਯੈਸ ਟਾਈਪ ਕਰੋ। ਜਿਹੜੇ ਚਾਹੁੰਦੇ ਆ ਨਾ ਬਣੇ ਉਹ ਨੋ ਕਰੋ। ਯੈਸ ਜ਼ਿਆਦੇ ਹੋਣਗੇ ਤੇ ਫਿਰ ਮੇਰਾ ਫੋਨ ਬਣੂ ਨਹੀਂ ਤੇ ਨਹੀਂ ਬਣੂ।
ਹਾਂਜੀ, ਤੇ ਗਾਇਸ ਇਹ ਵੀ ਧਿਆਨ ਰੱਖ ਲਿਓ ਕਿ ਇਹਦੇ ਪੇਪਰ ਸਟਾਰਟ ਆ, ਤੁਹਾਨੂੰ ਪਤਾ ਹੀ ਆ। ਉਹਨੂੰ ਬੰਦ ਕਰ ਦਿਓ, ਚੀਕਾਂ ਮਾਰੀ ਜਾਂਦੀ, ਉਹਦਾ ਢੱਕਣ ਬੰਦ ਕਰ ਦੇ, ਬਹੁਤ ਚੀਕਾਂ ਮਾਰਦੀ ਆ ਖੁਸ਼ ਅੰਗੂ। ਤੇ ਬਾਕੀ ਹੁਣ ਮੈਂ ਥੱਲੇ ਚਾਹ ਲੈ ਕੇ ਜਾਨੀ ਆ ਤੇ ਕੋਮਲ ਹੋਣਾ ਨੂੰ ਕਰੀਏ ਪੈਟਰੋਲ ਪਾਈਏ ਉਹਨਾਂ ਦੇ ਤੇ ਕੰਮ ਵੱਧ ਤੋਂ ਵੱਧ ਕਰੂਗਾ। ਤੇ ਹੁਣ ਆਪਣੀ ਜਿਹੜੀ ਰਾਬੋਂਡਿੰਗ, ਸੈਕਿੰਡ ਰਾਬੋਂਡਿੰਗ ਹੋਈ ਸੀ, ਉਹਨਾਂ ਦਾ ਹੈਡ ਵਾਸ਼ ਹੋਣ ਲਈ ਆ ਰਹੇ ਆ ਕਸਟਮਰ, ਤੇ ਆਪਾਂ ਉਸ ਤੋਂ ਪਹਿਲਾਂ ਗੱਡੀ 'ਚ ਤੇਲ ਪਾ ਲਈਏ ਤੇ ਫਿਰ ਕਰਾਂਗੇ ਕੰਮ। ਚਾਹ ਮੈਨੂੰ ਬੜੀ ਵਧੀਆ ਲੱਗ ਰਹੀ ਹੈ, ਰਿਚ ਰਿਚ ਕਮਲੀ ਹੋਈ।
ਮੈਨੂੰ ਬੜੇ ਸਵਾਦ ਲੱਗਣ ਮੈਂ ਖਾ ਕੇ ਸਾਰੇ ਅੱਧੇ ਤਾਂ।
ਸਾਰੇ ਨਹੀਂ ਖਾਣੇ ਤਾਂ ਤਾਂ ਮੈਂ ਕੋਈ ਇਹ ਨਹੀਂ ਚੰਗਾ ਹੁੰਦਾ ਇੰਨਾ ਮਿੱਠਾ। ਵੰਡ ਕੇ ਖਾਓ, ਨਾਲੇ ਹੋਰ ਵੀ ਜਣਿਆਂ ਨੂੰ ਖਵਾਓ।
I am ਮਿੱਠਾ ਲਵਰ ਆ ਮਿੱਠਾ ਲਵਰ।
ਵੰਡ ਖਾਓ, ਖੰਡ ਖਾਓ, ਕੱਲਾ ਖਾਓ, ਹੱਡ ਖਾਓ, ਮੇਰੀ ਮੰਮੀ ਕਹਿੰਦੀ ਹੁੰਦੀ ਸੀ।
ਤੁਸੀਂ ਵੀ ਹੱਡ ਖਾਦਾ ਪਹਿਲਾਂ।
ਕੱਲਿਆਂ ਨੇ ਮੈਂ ਸਿਰਫ ਇੱਕ ਪੀਸ ਖਾਦਾ, ਸਿਰਫ ਇੱਕ ਪੀਸ।
ਹਾਂ। ਫਿਰ ਹੱਡ ਕਿੰਨੇ ਖਾਦਾ?
ਸਾਰਿਆਂ ਨੇ ਇੱਕ ਇੱਕ ਪੀਸ ਖਾਦਾ, ਕੋਮਲ ਨੇ, ਮਨ ਅਮਨ ਨੇ, ਤੇਰੇ ਪਾਪਾ ਨੇ, ਜੱਗੇ ਨੇ, ਜਿਹੜੇ ਪ੍ਰਾਹੁਣੇ ਆਏ ਸੀ ਉਹਨਾਂ ਨੂੰ ਵੀ ਦਿੱਤੇ ਆ।
ਨਹੀਂ ਚਲੋ ਬਾਕੀ ਸਾਰਿਆਂ ਦਾ ਮੰਨ ਲਿਆ ਜੱਗੇ ਦਾ ਨਹੀਂ ਮੰਨ ਸਕਦਾ ਕਿ ਉਹਨੇ ਇੱਕ ਪੀਸ ਖਾਦਾ ਹੋਊਗਾ। ਨਹੀਂ ਮੈਂ ਮੰਨ ਹੀ ਨਹੀਂ ਸਕਦਾ।
ਮੈਂ ਤੁਹਾਨੂੰ ਇੱਕ, ਮੈਂ ਉਹਨੂੰ ਇੱਕ ਵੀ ਨਹੀਂ ਖਾਂਦੇ ਨੂੰ ਵੇਖਿਆ, ਪਰ ਮੈਂ ਉਹਦਾ ਇੱਕ ਕਹਿ ਦਿੱਤਾ ਹੈ। ਪਰ ਤੂੰ ਨਹੀਂ ਹੁਣ ਜ਼ਿਆਦਾ ਖਾਣਾ, ਫਿਰ ਤੂੰ ਆਖੇਂਗਾ ਮੈਨੂੰ ਉਹ ਹੋ ਗਿਆ, ਮੈਨੂੰ ਆਹ ਹੋ ਗਿਆ, ਮੈਨੂੰ ਉਹ ਹੋ ਗਿਆ।
ਮੈਂ ਮੰਨ ਹੀ ਨਹੀਂ ਸਕਦਾ। ਗਾਇਸ ਤੁਹਾਨੂੰ ਪਤਾ ਮੇਰਾ ਜ਼ਿਆਦਾ ਮਿੱਠਾ ਖਾਧਿਆ ਤਾਂ ਮੈਨੂੰ ਇਨਫੈਕਸ਼ਨ ਹੋ ਜਾਂਦਾ।
ਫਿਰ ਉਧਰੋਂ ਗਾਇਜ਼ ਇਹਨਾਂ ਦੇ ਪੇ ਗਾਇਜ਼ ਉਹਨਾਂ ਦੇ ਪੇਪਰ ਆ ਵਿੱਚ ਹੋ ਜਾ, ਪੇਪਰਾਂ ਦੇ ਵਿੱਚ ਕਰੋਗੇ ਮੈਨੂੰ ਤਾਂ ਮੈਂ ਤਾਂ ਸਕੂਲੇ ਨਹੀਂ ਜਾਣਾ। ਚਲੋ ਗਾਇਸ ਵੀਰੇ, ਹੁਣ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ। ਕੁੜੀਆਂ ਨੂੰ ਚਾਹ ਪਿਆਈਏ ਤੇ ਨਾਲ ਉਹਨਾਂ ਦੇ ਕਰੀਏ ਹੈਲਪ।
ਸੋ ਗਾਇਸ ਅੱਜ ਮੈਂ ਉਹ ਕੱਪਾਂ 'ਚ ਚਾਹ ਪੀਊਂਗਾ।
ਯੈਸ, ਮੈਂ ਵੀ, ਮੈਨੂੰ ਬਹੁਤ ਪਿਆਰੇ ਲੱਗੇ ਗਾਇਸ, ਮੈਂ ਲੈ ਲਏ, ਪਰ ਨਾਲ ਦੀ ਨਾਲ ਨੁਕਸਾਨ ਵੀ ਹੋ ਗਿਆ।
ਤੁਹਾਨੂੰ ਇੱਕ ਚੀਜ਼
ਇਹਦਾ ਢੱਕਣ ਵੀ ਰਾਤੀ ਟੁੱਟ ਗਿਆ ਤੇ ਮੇਰੀ ਡੰਡੀ ਵੀ ਟੁੱਟ ਗਈ ਇੱਕ ਕੱਪ ਕੀ।
ਇਹ ਦੇਖੋ ਗਾਇਸ।
ਨਾ ਜ਼ੋਰ ਜ਼ੋਰ ਦੀ ਮਾਰ, ਮੈਂ ਜੋੜਨਾ ਹੈ, ਮੈਂ ਇਸ ਲਈ ਰੱਖੀ ਹੋਈ ਆ।
ਮੈਨੂੰ ਬਹੁਤ ਕੱਲ ਨਾ ਮੈਂ ਇੱਕ ਦੁਕਾਨ ਵੱਲ ਨਾ ਖੁਸ਼ ਤੈਨੂੰ ਇੱਕ ਗੱਲ ਦੱਸਾਂ।
ਹੂੰ।
ਮੜਾ ਗਾਇਸ ਵੀਰੇ ਨੂੰ ਮੈਂ ਗੱਲ ਦੱਸਾਂ ਇੱਧਰ ਕਰੋ। ਮੈਂ ਨਾ ਕੱਲ ਇੱਕ ਦੁਕਾਨ ਤੇ ਐ ਐ ਵੇਖਦੀ ਪਈ ਸੀ ਐ ਵਾਰ-ਵਾਰ। ਤੇਰੇ ਪਾਪਾ ਨਾਲ ਸੀ, ਕਹਿੰਦੇ ਤੂੰ ਕੀ ਵੇਂਦੀ ਪਈ ਆ? ਮੈਂ ਕਿਹਾ ਕੁਛ ਨਹੀਂ। ਪਤਾ ਮੈਂ ਕੀ ਵੇਖ ਰਹੀ ਸੀ? ਇੱਕ ਮਤਲਬ ਹੁੰਦਾ ਸੀ ਅਸੀਂ ਨਿੱਕੇ ਹੁੰਦੇ ਸੈੱਟ ਕੁੜੀਆਂ ਦਾ, ਛੋਟਾ ਜਿਹਾ ਸੈੱਟ ਹੁੰਦਾ ਸੀ, ਉਹਦੇ ਵਿੱਚ ਪਲੇਟਾਂ, ਕੌਲੀਆਂ, ਥਾਲੀਆਂ, ਛੋਟਾ ਜਿਹਾ ਸਿਲੰਡਰ ਚੁੱਲ੍ਹਾ ਬਣਿਆ ਹੁੰਦਾ ਸੀਗਾ।
ਹੂੰ।
ਤੇ ਮੈਂ ਉਹ ਵੇਖ ਕੇ Kitchen set ਹਾਂ।
ਉਹ kitchen set kitchen set.
ਮੈਨੂੰ ਉਹ ਵੇਖ ਕੇ ਨਾ ਉਹਦੇ ਬਚਪਨ ਦੀ ਯਾਦ ਆ ਗਈ। ਇੱਕ ਤਾਂ ਹੁਣ ਮਾਡਰਨ ਤਰੀਕੇ ਦੇ ਵੀ ਆਏ ਨਾ, ਪਰ ਉਹ ਸੇਮ ਡਿੱਟੋ ਉਹੀ ਸੀ ਜਿਹੜਾ ਅਸੀਂ ਆਪਦੇ ਬਚਪਨ 'ਚ ਯੂਜ਼ ਕਰਦੇ ਸੀ, ਪਤਲੀਆਂ ਪਤਲੀਆਂ ਸਟੀਲ ਦੀਆਂ ਜਿਵੇਂ ਹੁੰਦੀਆਂ ਹੂੰ।
ਤੇ ਲੈ ਲੈਣਾ ਸੀ ਫਿਰ। ਲੈ ਲੈਣਾ ਸੀ ਫਿਰ।
ਜੀ ਤੇ ਕਰਦਾ ਸੀ ਮੇਰਾ ਲੈਣ ਨੂੰ, ਪਰ ਤੇਰੇ ਪਾਪੇ ਨੇ ਕਹਿਣਾ ਸੀ ਐਵੇਂ ਪੈਸੇ ਇਹ ਤੇਰੇ ਕਿਸ ਕੰਮ ਦਾ। ਸੋ ਗਾਇਜ਼ ਮੈਂ ਨਹੀਂ ਲਿਆ, ਪਰ ਮੈਨੂੰ ਬਚਪਨ ਆਪਦਾ ਯਾਦ ਆ ਗਿਆ।
ਹੂੰ।
ਮੈਂ ਨਿੱਕੇ ਨਿੱਕੇ ਪਾਣੇ ਨਿੱਕੇ ਨਿੱਕੇ ਹੱਥਾਂ ਨਾਲ ਖੇਡਦੀ ਹੁੰਦੀ ਸੀ। ਚਲੋ ਕੋਈ ਗੱਲ ਨਹੀਂ, ਬਚਪਨ ਜਿਹੜਾ ਕਹਿੰਦੇ ਹੁੰਦੇ ਦੁਬਾਰਾ ਨਹੀਂ ਆਉਂਦਾ ਹਨਾ।
ਓਕੇ।
ਕਾਸ਼ ਕਿਤੇ ਬਚਪਨ ਦੁਬਾਰਾ ਆ ਜੇ।
ਹੂੰ।
ਤੇ ਇੱਥੇ ਅਸੀਂ ਕੱਪ ਭਰ ਲਿਆ ਏ, ਨਿੱਕੂ ਜਿਹਾ ਕੱਪ ਫੁੱਲ ਕਰ ਲਿਆ ਏ। ਤੇ ਹੁਣ ਅਸੀਂ ਇਹਦੇ ਵਿੱਚ ਅੱਜ ਪੀਵਾਂਗੇ ਚਾਹ। ਕਿੱਥੇ ਅਮਨ?
ਗਾਇਸ ਮੈਮ ਅੱਜ ਕੀ ਬਣਾਉਣਾ ਆਪਾਂ?
ਗਾਇਸ
ਗਾਇਜ਼ ਮੈਮ ਮੈਂ ਦਵਾਈ ਮੈਂ ਦਵਾਈ ਪੀ ਰਹੀ ਸੀ।
ਹਾਂਜੀ ਗਾਇਸ ਮੈਮ ਹਾਂਜੀ। ਤੇ ਗਾਇਸ ਵੀਰੇ ਤੁਸੀਂ ਕੀ ਖਾਣਾ ਚਾਹੁੰਦੇ ਜੀ ਅੱਜ ਡਿਨਰ ਵਿੱਚ? ਵੱਡੀ ਡਿਮਾਂਡ ਨਾ ਕਰਿਓ।
ਡਿਨਰ ਵਿੱਚ ਇਹਨੂੰ ਛਿੱਤਰ ਪੈਣੇ ਆ। ਕਿਤਾਬ ਨਹੀਂ ਫੜਦਾ ਆ ਕੇ। ਤੇ ਡਿਨਰ ਵਿੱਚ ਛਿੱਤਰ ਜਿਹੜੇ ਉਹ ਜ਼ਿਆਦਾ ਕਾਟ ਕਰਨਗੇ।
ਮੈਂ ਮੈਂ ਪੰਜੀਰੀ ਖਾਣ ਲੱਗਾ ਇੱਧਰ ਇੱਧਰ ਮੈਂ ਪੰਜੀਰੀ ਖਾਣ ਲੱਗਾ ਮੈਂ ਢੱਕਣ ਚੱਕਿਆ।
ਗਾਇਜ਼ ਵੀਰੇ ਧੋ ਕੇ ਰੱਖਿਆ ਆਪਾਂ।
ਕਦੋਂ ਪੰਜੀਰੀ?
ਹੋਰ ਧੋ ਕੇ ਰੱਖਿਆ
ਹੋਰ।
ਹੂੰ।
ਸੀਗਾ।
ਇੱਧਰ।
ਤੇ ਧਰਨਾ ਕੀ ਅੱਜ ਛਿੱਤਰ ਖੁਸ਼ ਵਾਸਤੇ? ਫ੍ਰੀ ਚ।
ਬਣਾ ਕੇ ਉਹ ਆ ਆ ਵਾਲੀ ਆ ਵਾਲੀ ਮੈਂ ਮਾਮੇ ਦੀ
ਦੋ ਸਾਲ ਪੁਰਾਣੀਆਂ ਸਨੈਪਾਂ।
ਉਹਨੂੰ ਸ਼ੋਅ ਹੁੰਦੀ ਨਾ। ਹਾਂ। ਰੱਜੂ ਦੀ ਫੇਵਰੇਟ ਨਹੀਂ ਗੀ ਜਿਹੜੀ।
ਖੋਦਾ ਮੁੰਡਾ। ਅਮਨ ਹੈ ਖੋਦਾ ਮੁੰਡਾ।
You are ਖੋਦੀ ਕੁੜੀ।
ਨਾਲ ਹੈ।
ਇਹਦੇ ਲਈ ਮੁੰਡਾ ਵੀ ਲੱਭ ਲਿਆ।
ਕਿਹੜਾ?
ਨਲੀ ਚੋਚੂ।
ਆਹੋ।
ਅੱਛਾ ਜਿਹਦੇ ਹੱਥ ਤੇ ਨਾਮ ਲਿਖਾਉਂਦੀ ਫਿਰਦੀ ਸੀ ਉਹ।
ਤੇ ਹੋਰ ਭੈਣ ਜੀ।
ਹਾਂ ਹਾਂ ਹਾਂ।
ਸ਼ਰਮ ਤਾਂ ਨਹੀਂ ਆਉਂਦੀ ਤੈਨੂੰ।
ਨਹੀਂ ਤੇ ਉਹ ਵੀਡੀਓ ਵੀਡੀਓ ਨਹੀਂ ਵੇਖੀ ਮੈਗੀ ਨਹੀਂ ਨਹੀਂ ਚੁੱਪ ਚੁੱਪ।
ਤੇਰੇ ਤੋਂ ਮਗਰੋਂ ਵੇਖ ਲਾ ਕੀ ਕੁਛ ਕਰਦੀ ਫਿਰਦੀ। ਫੈਮਿਲੀ ਨਾਲ ਹੋ ਇੰਟਰੋਡਿਊਸ ਕਰਵਾਉਣੀ ਆ। ਇਹ ਮੰਮੀ ਪਾਪਾ ਤੇ ਇਹਨਾਂ ਦੇ ਬੱਚੇ। ਤੇ ਆਹ ਪੰਗੇ ਬੜੇ ਲੈਂਦਾ ਸੀ ਲੋਕਾਂ ਨਾਲ ਲੜਾਈਆਂ ਲੈਂਦਾ ਸੀ ਮੁੱਲ ਤੇ ਇੱਧਰ ਵੇਖੋ ਖੋਪੜ ਖੁੱਲ ਗਿਆ।
ਹਾਂਜੀ ਪਾਪੇ ਦਾ ਸਿਰ ਪਾੜ ਗਏ ਅਗਲੇ।
ਤੇ ਹੁਣ ਬੈਠਾ ਕ- ਕੰਨਾਂ ਦੇ ਵਿੱਚ ਆ ਕੀ?
ਹੈੱਡਫੋਨ ਲਾ ਕੇ।
ਹੈੱਡਫੋਨ ਲਾ ਕੇ ਤੇ ਹੁਣ ਮਸਤ ਹੋਇਆ ਵੀ ਨਾ ਮੈਂ ਕਿਸੇ ਦੀ ਸੁਣਾ ਤੇ ਨਾ ਛਿੱਤਰ ਖਾਵਾਂ।
ਬਸ ਵੇਖਣਾ ਹੀ ਅੱਖਾਂ ਖੋਲ ਕੇ ਉਹਨਾਂ ਨੇ ਵੇਖਿਆ।
ਬਸ।
ਆ ਬਾਬਾ ਸੁਧਾਰੇ ਕਿੱਥੇ ਆਇਆ ਹੋਇਆ ਏ?
ਤੇ ਇੱਧਰ ਗਾਇਜ਼ ਆ ਪਤਾ ਕੀ ਕਹਿੰਦੇ ਆ? ਬੁਰਾ ਮਤ ਬੋਲੋ, ਬੁਰਾ ਮਤ ਸੁਣੋ, ਬੁਰਾ ਮਤ ਦੇਖੋ, ਬੁਰਾ ਮਤ ਸੋਚੋ, ਹਾਂ ਮਸਤ ਰਹੋ।
ਮਸਤ ਰਹੋ।
ਇਹ ਸਿਆਣੇ ਬੱਚੇ ਆ। ਉਹ ਥੋੜਾ ਜਿਹਾ ਖਰਾਬੀ ਕਰਦਾ ਸੀ ਪਰ ਹੁਣ ਟਿਕ ਗਿਆ।
ਹਾਂਜੀ।
ਨਹੀਂ ਹੋਵੋਗੇ ਅਕਸਰ ਹੀ ਇਹ ਘੱਟ ਨਹਾਉਂਦਾ ਏ।
ਸੱਚ ਮੈਂ ਤੁਹਾਨੂੰ ਇੱਕ ਵੀਡੀਓ ਭੇਜੀ ਸੀ ਖੁਸ਼ ਨੂੰ ਵੀ ਭੇਜੀ ਸੀ ਖੁਸ਼ ਹੁਣੇ ਚੈੱਕ ਕਰ ਇੰਸਟਾ ਤੇ।
ਮੁੱਕ ਹੀ ਨਹੀਂ
ਤੇਰੇ ਰਿਲੇਟਡ ਹੁਣੇ ਵੀ ਵੀਡੀਓ ਭੇਜੀ ਸੀ ਬਿਲਕੁਲ ਤੇਰੇ ਸੁਣਨ ਵਾਲੀ।
ਦਿਖਾਈ ਦਿਖਾਈ। ਖੁਸ਼ ਵਿਖਾਈ।
ਤੁਸੀਂ ਵੀ ਵੇਖੋ ਆਂਟੀ ਜੀ।
ਹਾਂਜੀ ਵੇਖਦੇ ਆ। ਇੱਕ ਮਿੰਟ ਜਲਦੀ ਕਰ ਜਲਦੀ ਜਲਦੀ।
ਕਿੱਥੇ ਆਂਦੀ ਆਈਡੀ ਆਵੇ
ਖੁਸ਼ ਦੇ ਵੇਖਣ ਵਾਲੀ।
ਬੰਦ ਕਰ ਗਿਆ।
ਖੁਸ਼ ਹੁਣ ਕਿਉਂ ਬੰਦ ਕੀਤੀ ਉਹ ਦੱਸ।
ਇਹ ਮੈਂ ਪਹਿਲਾਂ ਹੀ ਵੇਖੀ ਤੇਰੇ ਤੋਂ ਮੈਂ ਮਹੀਨੇ ਪਹਿਲਾਂ ਦੀ ਵੇਖੀ ਹੋਈ ਮੈਂ ਲਾਈਕ ਨਹੀਂ ਕੀਤੀ ਹੋਈ।
ਤੂੰ ਆਪਦੀ ਵੀਡੀਓ ਵੇਖੀ ਤੇ ਤਾਂ ਹੀ ਨਹੀਂ ਹੁਣ ਵਿਖਾਉਂਦੇ
ਮੇਰੇ ਘਰ ਦੇ ਕਹਿੰਦੇ ਮੈਨੂੰ ਨਹਾਲਾ ਨਹਾਲਾ। ਨਹੀਂ ਤਾਂ ਹੋ ਜਾਏਗਾ ਕਾਲਾ ਕਾਲਾ।
ਦਿਖਾਈ।
ਫਿਰ ਤਾਂ ਵਿਖਾਉਣੀ ਪੈਣੀ ਹੈ ਗਾਇਸ ਵੀਰੇ ਨੂੰ ਵੀ।
ਐਵੇਂ ਕਾਪੀਰਾਈਟ ਆ ਜਾਊਗਾ ਨਾ ਕਿ ਨਹੀਂ ਆਉਂਦਾ?
ਨਾਲਾ ਨਾਲਾ।
ਇੱਕ ਮਿੰਟ ਗਾਇਜ਼ ਆਪਾਂ ਫਿਰ ਕਰਦੇ ਇਧਰ ਕੈਚ ਕਰੀ ਕੈਚ ਕਰੀ।
ਇੰਨਾ ਵੀ ਨਹੀਂ ਮੰਮੀ।
ਕਰਦੇ ਕਹਿੰਦੇ ਨਾਲ
ਨਹੀਂ ਨਹੀਂ ਦੂਜਾ ਕਰਦੇ ਕਹਿੰਦੇ ਨਾਲਾ ਨਾਲਾ ਰੋਜ਼ ਪੈਂਦੀਆਂ ਗਾਲਾਂ ਕਾਲਾ ਕੀ ਕਹਿੰਦੇ ਹੋ ਜਾਏਗਾ ਕਾਲਾ ਕਾਲਾ ਉਹਨਾਂ ਉਹਨਾਂ ਨੂੰ ਕੀ ਪਤਾ ਮੈਂ ਤਾਂ ਪਹਿਲਾਂ ਹੀ ਕਾਲਾ ਕਾਲਾ।
ਬਿਨਾ ਬਿਨਾ ਨਾਤੇ।
ਹਾਂ।
यस ये अच्छी बात कही है। काले को नजर नहीं लगती अब इसीलिए तो इसको कभी नजर ही नहीं लगी।
ਸਹੀ। ਇੱਕ ਦਿਨ ਕਹਿੰਦਾ ਸੀ ਨਾ ਇੱਕ ਵਾਰੀ ਇੱਥੇ ਕਹਿੰਦਾ ਨਹੀਂ ਮੰਮੀ ਪਹਿਲਾਂ ਮੈਂ ਬੜਾ ਸੋਹਣਾ ਹੁੰਦਾ ਸੀ ਹੁਣ ਤਾਂ ਮੈਨੂੰ ਨਜ਼ਰ ਹੀ ਲੱਗ ਗਈ।
ਮੈਨੂੰ ਕਾਲੇ ਟਿੱਕੇ ਦੀ ਲੋੜ ਹੀ ਨਹੀਂ।
ਕਹਿੰਦਾ ਨਾ ਮੰਮੀ ਬੜਾ ਸੋਹਣਾ ਹੁੰਦਾ ਸੀ ਤੁਸੀਂ ਸਾਰੀਆਂ ਬੜੀਆਂ ਖਿੜਖੜਾ ਕੇ
ਉਦੋਂ ਬੜੇ ਹਾਸੇ ਲਾਏ।
ਬਸ ਵਿਚਾਰੇ ਨੇ ਕਦੇ ਮਾਣ ਜਿਹਾ ਹੀ ਨਹੀਂ ਕੀਤਾ।
ਸਹੀ ਗੱਲ ਏ। ਨਹੀਂ ਬਈ ਬਹੁਤ ਸੋਹਣਾ ਮੁੰਡਾ ਏ।
ਨਹੀਂ ਨਹੀਂ ਸਹੀ ਗੱਲ ਹੈ ਜੀ।
ਇਹਦੇ ਲਈ ਰਿਸ਼ਤੇ ਹੋਣੇ ਚਾਹੀਦੇ ਬਈ ਜਲਦੀ ਤੋਂ ਜਲਦੀ।
ਹਾਂਜੀ ਹਾਂਜੀ ਇਹਨੂੰ ਹੀ ਛੇਤੀ ਵਿਆਹ ਦੇਣਾ ਮੁੰਡੇ ਨੂੰ।
ਮੈਂ ਸੱਸ ਬਣਨਾ ਚਾਹੁੰਦੀ ਹਾਂ ਜਲਦੀ ਤੋਂ ਜਲਦੀ। ਫਿਰ ਆਪੇ ਦੋਵੇਂ ਜਣੇ ਝਾੜੂ ਪੋਚਾ ਕਰ ਲਿਆ ਕਰਨਗੇ ਨਾ।
ਗਾਇਸ ਅੱਠਵੀਂ ਸ਼ਾਹ ਜੇ ਮੈਂ ਵੇਖ ਲਓ।
ਤੇ ਫਿਰ ਕੀ ਏ?
ਇਹ ਝਾੜੂ ਲਾਇਆ ਕਰੂਗੇ ਇਹਦੀ ਨਿੱਕੀ ਜੀ ਜਿਹੜੀ ਵਹੁਟੀ ਹੋਇਆ ਕਰੂਗੀ ਉਹ ਪੋਚੇ ਲਾ ਲਿਆ ਕਰੂਗੀ।
ਧੱਕਾ ਹੋ ਰਿਹਾ ਹੈ।
ਸਹੀ ਗੱਲ ਏ।
ਸਹੀ ਗੱਲ ਆ ਤੇ।
ਤੇ ਮੈਂ ਚਲ ਉਹਨੇ ਚਿਰ ਇਹਨਾਂ ਨੂੰ ਪਰੌਂਠੇ ਪਰੌਂਠੇ ਲਾ ਦਿਆ ਕਰੂੰਗੀ। ਇਹਨਾਂ ਕੁ ਮੈਂ ਕਰ ਦਿਆ ਕਰੂੰਗੀ। ਇਹ ਨਾ ਹੋਵੇ ਰੁੱਸ ਕੇ ਬਹਿ ਜਾ ਅੱਜ ਮੈਂ ਨਹੀਂ ਲਾਉਣੇ ਮੰਮੀ ਪੋਚੇ। ਮੈਂ ਕਹਿੰਦਾ ਮੈਂ ਨਹੀਂ ਖਵਾਉਣੇ ਅੱਜ ਪਰੌਂਠੇ।
ਸਹੀ ਗੱਲ ਆ, ਫਿਰ ਏਦਾਂ ਹੀ ਆ।
ਸਹੀ ਗੱਲ ਏ।
ਇਹ ਫਿਰ ਜੀ ਨੂੰ ਜੀ ਆ ਨਾ ਵੀ।
ਸਹੀ ਗੱਲ ਆ।
ਸਹੀ ਗੱਲ ਆ। ਹੈ ਖੁਸ਼ ਮਨਜ਼ੂਰ ਆ ਤੈਨੂੰ ਸ਼ਰਤ?
ਵਿਆਹ ਦੇ ਮੁੰਡੇ?
ਤੇ ਗਾਇਜ਼ ਵੀਰੇ ਸਾਨੂੰ ਗਾਇਜ਼ ਵੀਰੇ ਬੜਾ
ਹੁਣ ਸੰਗਦਾ ਏ ਹੁਣ ਸਾਡਾ ਖੁਸ਼ ਵੀਰ ਸੰਗੀ ਜਾਂਦਾ ਵੇਖੋ।
ਥੋੜਾ ਕੱਟ ਦੀ ਕੱਟ ਕੇ ਦੁਬਾਰਾ ਸ਼ੁਰੂ। ਤੇ ਇਹਨਾਂ ਦੇ ਪਾਪਾ ਜਿਹੜੇ ਉਹ ਹਜੇ ਤੱਕ ਨਹੀਂ ਆਏ ਪਹਿਲਾਂ ਮੈਨੂੰ ਕਹਿ ਰਹੇ ਸੀ ਬੰਦ ਕਰ ਵੀ ਪ- ਮੈਂ 4 ਵਜੇ ਆ ਜਾਊਂਗਾ ਫਿਰ ਕਹਿੰਦੇ 5 ਵਜੇ ਆ ਜਾਊਂਗਾ ਹੁਣ 6 ਵੱਜ ਚੁੱਕੇ ਆ ਤੇ ਅਸੀਂ ਫੋਨ ਕੀਤਾ ਤੇ ਕਹਿੰਦੇ 7 ਵਜੇ ਆਵਾਂਗੇ। ਕਿੱਡੀ ਮੌਜ ਇਹਨਾਂ ਦੀ ਹਨਾ।
ਸਹੀ ਗੱਲ ਏ।
ਤੇ ਅੱਜ ਮੈਂ ਕੀ ਬਣਾਵਾਂ ਮੈਨੂੰ ਕੋਈ ਸਮਝ ਨਹੀਂ ਆਉਂਦੀ।
ਚਾਵਲ ਬਣਾਓ ਚਾਵਲ ਵਹੀਆਂ ਵਾਲੇ।
ਜੀ।
ਐਸਾ ਹੀ ਹੋਣਾ ਚਾਹੀਏ ਕੁਛ ਨਾ।
ਹਾਂਜੀ ਹੱਥਾਂ ਨਾਲ ਪੱਤੇ ਉੱਤੇ ਪਾ ਕੇ।
ਗੁੱਲੜ ਚਾਵਲ। ਪੱਤੇ ਵਾਧੂ ਬਾਹਰ।
ਪੱਤਿਆਂ ਉੱਤੇ ਪਾ ਕੇ ਖਾਵਾਂਗੇ।
ਹਾਂ ਪੱਤੇ ਹੈਗੇ ਸੀ ਨਾ ਮੇਲੇ ਵਿੱਚ। ਉਦੋਂ ਅਸੀਂ ਅਮਨ ਨੂੰ ਵੀ ਯਾਦ ਕੀਤਾ ਅਮਨ ਕਹਿੰਦੀ ਪੱਤਿਆਂ ਦਾ ਕੰਮ ਸਾਰਿਆਂ ਨਾਲੋਂ ਵਧੀਆ।
ਸਹੀ ਗੱਲ ਆ।
ਅਤੇ ਪੱਤੇ ਹੈਗੇ ਸੀ।
ਨਹੀਂ ਮੰਮੀ ਆਪਾਂ ਗਲਤੀ ਕਰਤੀ ਆਪਾਂ ਜੋ ਝੂਲੇ ਤੇ ਬੈਠੇ ਹਾਂ ਆਪ ਨੂੰ ਚੱਕਰ ਆਇਆ ਸੀ ਨਾ।
ਹੂੰ। ਕਿਹੜੇ ਚੁੱਲ੍ਹੇ ਤੇ? ਬਿਲਕੁਲ ਵੀ ਨਹੀਂ ਪਤਾ ਹੀ ਨਹੀਂ ਸੀ ਲੱਗਦਾ।
ਉਹ ਵਾਲੇ ਤੇ ਨਹੀਂ ਮਾੜਾ ਮਾੜਾ ਚੱਕਰ ਮੈਨੂੰ ਕੀ ਉਂਝ ਨਹੀਂ ਮੈਨੂੰ ਕੀ ਡਰ ਨਹੀਂ ਲੱਗਾ ਚੱਕਰ ਮਾੜੇ ਮਾੜੇ ਆਉਂਦੇ ਸੀ ਨਾ।
ਉਹ ਦੂਸ
ਸਾਨੂੰ ਪਤਾ ਤੈਨੂੰ ਚੱਕਰ ਕਿਉਂ ਆਏ ਸੀ।
ਆਪਾਂ ਪਾਪੜ ਖਾ ਕੇ ਬਹਿਣਾ ਸੀਗਾ।
ਉਹ ਤਾਂ ਉਹ ਤਾਂ ਵੈਸੇ ਹੀ ਲੱਗਣਾ ਸੀ ਵੀ ਝੂਲੇ ਤੇ ਹੀ ਬੈਠੇ ਹੋਏ ਆ।
ਹੂੰ।
ਕਿਉਂਕਿ ਉਹ ਪਾਪੜ ਦੂਜੇ ਹੀ ਸੁੱਖੇ ਵਾਲੇ। ਉਹ ਤਾਂ ਖਾ ਕੇ ਵੈਸੇ ਝੂਲਾ ਖੜਿਆਂ ਨੂੰ ਝੂਲੇ ਆਈ ਜਾਣੇ ਸੀ। ਜ਼ਰੂਰ ਵੀ ਉੱਥੇ ਪੈ
ਸਹੀ ਗੱਲ।
ਨਾ ਨਾ ਆਉਣਗੇ।
ਮੈਮ ਕੀ ਬਣਾਉਣ ਲੱਗੇ ਜੇ ਪਰੌਂਠੇ ਕਿ ਆਲੂ ਦੀ ਸਬਜ਼ੀ?
ਸਬਜ਼ੀ ਆ।
ਚੁੱਪ ਕਰ। ਮੈਂ ਡੈਡੀ ਕਦੋਂ ਆਉਣਗੇ?
ਡੈਡੀ ਡੈਡੀ ਭਰਾਵਾ ਪਹਿਲਾਂ 4 ਵਜੇ ਕਹਿੰਦੇ ਸੀ ਆਉਣਾ, ਫਿਰ ਕਹਿੰਦੇ 5 ਵਜੇ ਆਉਣਾ, ਹੁਣ ਤਾਂ ਕਿੰਨੇ?
ਸਾਢੇ ਸੱਤ।
7 ਕੇ 8 ਪਤਾ ਨਹੀਂ ਕਿੱਥੇ ਚਲ ਗਏ। ਕਿਤੇ ਮੰਮੀ ਤੇ ਨਹੀਂ ਤੇਰੀ ਨਵੀਂ ਲੈਣੀ ਚਲ ਗਏ। ਉਹ ਆਪਣੀ 19ਵੀਂ ਐਨੀਵਰਸਰੀ ਕਿਤੇ ਮੈਨੂੰ ਨਵਾਂ ਹੀ ਗਿਫਟ ਦਿੰਦੇ ਹੁਣ।
ਹੋਰ ਸਰਪ੍ਰਾਈਜ਼ ਗਿਫਟ ਆ ਜੇ।
ਉਹੀ ਮੈਂ ਸਰਪ੍ਰਾਈਜ਼ ਵੈਸੇ ਢੀਕਦੀ ਰਹਿੰਦੀ ਹਰ ਸਾਲ, ਕਦੇ ਮਿਲਿਆ ਨਹੀਂ ਤੇ ਭਲਾ ਐਡਾ ਵੱਡਾ। ਹੋਰ ਉਹਨਾਂ ਨੇ ਗਲੇ 'ਚ ਹਾਰ ਪਾਏ ਹੁਣ ਤੇ ਕਹਿਣ ਵੀ
ਚਲੋ ਵਧੀਆ ਸਗੋਂ ਨਾਲੇ ਹਨਾ ਨਵੀਂ ਵੋਟੀ ਲੈ ਆਉਣਗੇ ਉਹ ਰੋਟੀ ਪਾਣੀ ਬਣਾਇਆ ਕਰੂ ਆਪਾਂ ਵੀਡੀਓ ਬਣਾਇਆ ਕਰਾਂਗੇ।
ਇਹ ਨਾ ਹੋਵੇ ਉਲਟ ਹੋ ਜੇ ਦੋਵੇਂ ਜਾਣੇ ਕੈਮਰਾ ਲੈ ਕੇ ਬਹਿ ਜਾ ਕਰਨ, ਉਹ ਵੀਡੀਓ ਬਣਾਉਂਦੇ ਨੇ ਕਹਿਣਾ ਬੀਬੀ ਬਣਾ ਰੋਟੀਆਂ। ਕੰਮ ਉਲਟਾ ਪੈ
ਇਸੇ ਕਰਕੇ ਤਾਂ ਮੈਂ ਇਹਨੂੰ ਲੈ ਕੇ ਆਇਆ ਵਾਂ ਕਿ ਤੂੰ ਰੋਟੀ ਟਾਈਮ ਨਾਲ ਬਣਾਇਆ ਕਰੇਂਗੀ।
ਹਾਂ, ਸਹੀ ਗੱਲ ਹੈ ਰੀਲਾਂ ਵਾਲੀ ਬੀਬੀ ਮੈਂ ਲੈ ਆਂਦੀ ਆ।
ਸਹੀ ਗੱਲ ਏ।
ਤੇ ਰੱਬ ਕਰੇ ਇਹ ਦਿਨ ਹਾਸੇ ਨਾਲ ਹਾਸਾ ਰਿਹਾ, ਇਹ ਦਿਨ ਜ਼ਿੰਦਗੀ
ਨਹੀਂ ਭਾਵੇਂ
ਸਹੀ ਗੱਲ ਆ।
'ਚ ਕਦੇ ਵੀ ਨਾ ਆਵੇ।
ਕਦੇ ਬਣਾਵੇ ਵਾਕੇ।
ਨਹੀਂ ਭਾਵੇਂ
ਸਹੀ ਗੱਲ ਆ।
ਮੇਲੇ ਚੋਂ ਕੀ ਲਿਆ ਸਹੇਲੀ ਵਾਸਤੇ?
ਸਹੇਲੀ ਕਹਿਣਾ ਭੁੱਲ ਗਈ।
ਦੱਸ।
ਸਹੇਲੀ ਵਾਸਤੇ ਕੀ ਲਿਆ ਦੱਸ? ਇਹਨੇ ਤਾਂ ਮੰਮੀ ਵਾਸਤੇ ਨਹੀਂ ਕੁਛ ਲਿਆ ਤੇ ਸਹੇਲੀ ਵਾਸਤੇ ਲੈ ਕੇ ਇਹਨੇ ਮੇਰੇ ਤੋਂ ਮਰਨਾ।
ਇਹ ਆਂਟੀ ਜੀ ਅੱਜ ਨਾ ਕੰਨ ਨੂੰ ਫੋਨ ਲਾ ਕੇ ਨਾ ਹੁਣੇ ਥੱਲੇ ਗਿਆ ਸੀ ਮੈਨੂੰ ਲੱਗਦਾ ਗੱਲਬਾਤ ਕਰਕੇ ਆਇਆ ਕਿਸੇ ਨਾਲ।
ਨਹੀਂ ਹਾਂ ਉਹ ਫਿਰ ਬੜੀਆਂ ਸਹੇਲੀਆਂ ਨਾ ਫਿਰ ਟਾਈਮ ਬੰਨੇ ਹੋਏ ਸਵੇਰੇ ਸ਼ਾ ਸਵੇਰੇ ਤਾਂ ਫਿਰ ਟਾਈਮ ਨਹੀਂ ਲੱਗਦਾ ਨਾ ਸਵੇਰ ਵਾਲੀ ਹੁਣ ਗੁੱਸਾ ਹੋਈ ਉਹਨੂੰ ਮਨਾਉਣੀ
ਹਾਏ ਵੇਲੋ ਐਨੀਵਰਸਰੀ ਤੁਹਾਡੀ ਹੈ ਤੇ ਮਨਾਈਏ ਆਪਦੀਆਂ ਸਹੇਲੀਆਂ ਜਾਂਦਾ।
ਸਹੇਲੀਆਂ ਨਾ ਬਣਾ, ਸਾਡੀ ਐਨੀਵਰਸਰੀ ਬਣਾ ਕੰਜਰਾ।
ਨਹੀਂ ਹੁਣ ਟ- ਅ, ਅ, ਚੱਲਣ ਦੇ ਨਾ ਉਹ ਡੇ ਜੇ ਪ੍ਰੋਮਿਸ ਡੇ ਸੀਗਾ ਅੱਜ ਪਤਾ ਨਹੀਂ ਕਿਹੜਾ ਕੀ ਅੱਜ ਕੀ ਕਿਹੜਾ ਡੇ
ਲੈ ਡੇ ਤਾਂ ਪਤਾ ਨਹੀਂ ਇਹਨੂੰ।
ਵੇਖ ਵੇਖ, ਇਹਨੂੰ ਪਤਾ ਸਾਰਾ ਐਕਟਿੰਗ ਕਰਦਾ ਸਭ ਤੋਂ ਜ਼ਿਆਦੀ ਏ।
ਹੂੰ
ਵੇਖੋ ਫਿਰ ਰੋਜ਼ ਡੇ ਤੇ ਇਹਨੇ ਤਾਂ ਰੋਜ਼ ਤਾਂ ਇੱਥੋਂ ਹੀ ਤੋੜ ਕੇ ਦਿੱਤਾ ਹੋਣਾ।
ਅੱਜ ਕਿਹੜਾ ਡੇ ਸੀਗਾ ਅੱਜ ਕਿਹੜਾ ਡੇ ਸੀਗਾ
ਰੱਬ ਹੀ ਜਾਣਦਾ ਮੈਨੂੰ ਤੇ ਆਪ ਨਹੀਂ ਪਤਾ। ਕਿਹੜਾ ਡੇ ਸੀ ਅੱਜ?
ਉਹਨੇ ਉਹਨੇ ਦੱਸ ਕੇ ਫਸਣਾ।
ਮੈਨੂੰ ਸੱਚੀ ਸੀਰੀਅਸਲੀ ਸੌਂ ਲੱਗੇ ਨਹੀਂ ਪਤਾ ਅੱਜ ਕਿਹੜਾ ਡੇ ਸੀ।
ਆ ਮੇਰਾ ਤਾਂ ਪ੍ਰੋਮਿਸ ਡੇ ਆ
ਇਹਨੂੰ ਪਤਾ ਇਹ ਹੁਣ ਦੱਸ।
ਤਾਂ ਹੀ ਮੇਰੇ ਵਾਲੀ ਪ੍ਰੋਮਿਸ ਡੇ ਮੰਗੀ ਜਾਂਦੀ ਸੀ
ਕਿੰਨੀਆਂ ਸਹੇਲੀਆਂ ਨਾਲ ਪ੍ਰੋਮਿਸ ਕੀਤਾ ਹੀ ਦੱਸ।
ਅੱਜ ਮੇਰੇ ਨਾਲ ਪ੍ਰੋਮਿਸ ਕਰ। ਪ੍ਰੋਮਿਸ ਡੇ ਹੈ ਨਾ, ਫਿਰ ਮੇਰੇ ਨਾਲ ਅੱਜ
ਹਾਂ ਅੱਜ ਮੈਂ ਪ੍ਰੋਮਿਸ ਕਰਦਾ ਕਿ ਮੈਂ ਅੱਠਵੀਂ ਚ ਫੇਲ ਹੋ ਗਿਆ
ਅੱਜ ਇੱਕ ਪ੍ਰੋਮਿਸ ਕਰ ਕਰ ਹੀ ਦੇ ਫਿਰ। ਪ੍ਰੋਮਿਸ ਕਰ ਹੀ ਦੇ।
ਹੱਥ ਗਿੱਲੇ ਆ ਹੱਥ ਗਿੱਲੇ ਆ
ਪ੍ਰੋਮਿਸ ਇਹ ਕਰ, ਕੋਈ ਸਹੇਲੀ ਨਹੀਂ ਬਣਾਉਣੀ।
ਤੇ ਮੇਰੀ ਬਣੂਗੀ ਮੇਰੀ ਜਗ੍ਹਾ ਤੋਂ ਲੱਗਦਾ
ਹਾਂ ਵਾਧੂ ਹਨਾ ਬਣ ਸਕਦੀ ਆ ਨਾ।
ਹੂੰ।
ਮੰਮੀ ਮੰਮੀ ਆਪੇ ਨੂੰਹ ਲੈ ਕੇ ਆਊਗੀ ਆਪਦੇ ਲਈ ਆਪਦੇ ਲਈ ਆਪਦੇ ਲਈ ਨੂੰਹ ਲੱਭੂ।
ਨਹੀਂ ਉਹ ਗਾਣਾ ਲਾ ਦੇ ਨਹੀਂ ਸਟੋਰੀ ਲਾ ਦੇਣਾ ਯਾਰ ਮੈਂ ਇੰਨਾ ਕੀ ਨਹੀਂ ਹੈਗਾ ਮੇਰੀ ਬੇਬੇ ਨੂੰ ਪਸੰਦ ਆਈ ਉਹੀ ਰੱਖ ਲਓ ਜੱਟ ਦਾ ਤਾਂ ਉਸੇ ਨਾਲ ਰਹਿਣ ਦੇ ਫਿਰ
ਤੇਰੇ ਲਈ ਵਹੁਟੀ ਲੱਭੂਗੀ। ਹਾਂ।
ਨੀਤ ਪਾਤੀ ਮੈਂ ਤਾਂ ਹੁਣ ਕੀ ਕਰੇਗਾ।
ਗਾਇਸ ਵੀਰੇ ਖਾ ਖਾ ਕੇ ਰੱਜਦਾ ਨਹੀਂਗਾ
ਵੇਲੋ ਭੁੱਖ ਹੀ ਨਹੀਂ ਲੱਗੀ ਮੈਂ ਆਲੂ ਹੀ ਚੱਕੀ ਆਉਣਾ
ਆਲੂ ਚੱਕੀ ਜਾਣਾ, ਆਲੂ ਤੇ ਸਬਜ਼ੀ ਨੇ ਰਹਿਣ ਦਿੰਦੇ ਇੰਝ ਹੀ ਖਾ ਲਓ।
ਗਾਇਸ ਇਹਨਾਂ ਨੂੰ ਕਿਹਾ ਮੈਂ ਆਲੂ ਦੀਆਂ ਰੋਟੀਆਂ ਲਾ ਦੋ ਸਬਜ਼ੀ ਨੂੰ ਲੱਗੇ ਆ
ਜੀ ਨਹੀਂ ਇਸ ਵੇਲੇ ਕੌਣ ਆਲੂ ਵਾਲੇ ਪਰੌਂਠੇ ਖਾਂਦਾ ਹੁੰਦਾ?
ਕੋਈ ਵੀ ਨਹੀਂ।
ਇਹਦੇ ਵਰਗੇ ਬੇਵਕੂਫ ਹੀ ਖਾ ਸਕਦੇ
ਨਹੀਂ ਤੇ ਆ ਦੋ ਆਲੂ ਸਾਈਡ ਤੇ ਰੱਖ ਦੋ ਮੈਂ
ਸਹੀ ਗੱਲ।
ਪਚਾਉਣੇ ਤੇ
ਚਾਟ ਬਣਾ ਲੈਣਾ ਚਾਟ।
ਨਹੀਂ ਜੀ।
ਇਸ ਵੇਲੇ ਰੋਟੀ ਦਾ ਟਾਈਮ ਹੈ ਕਿ ਚਾਟਾਂ ਦਾ ਟਾਈਮ ਹੈ?
ਉਹੀ ਤਾਂ ਗੱਲ ਆ।
ਗਾਇਸ ਆ ਮੁੰਡਾ ਨਾ ਬਸ ਐਂ ਹੀ ਕਰਦਾ ਰਹਿੰਦਾ 24 ਘੰਟੇ।
ਥੋੜਾ ਜਿਹਾ ਮੈਨੂੰ ਸਕਰੂ ਢਿੱਲੇ ਲੱਗਦੇ ਤੇ ਕੱਸਣੇ ਪੈਣੇ ਆ।
ਹਾਂਜੀ ਕੱਲ ਪੇਚਕਸ ਲਈ ਫਿਰਦੇ ਸੀ ਮੇਲੇ 'ਚ।
ਝਾੜੂ ਨਾਲ ਵੀ ਕੱਸੇ ਜਾਂਦੇ ਆ।
ਅੱਛਾ।
ਹਾਂ, ਮੇਰੇ ਕੋਲ ਹਥਿਆਰ ਹੈਗੇ ਆ।
ਇੱਕ ਤੁਹਾਨੂੰ ਪਤਾ ਜਿਹੜੀ ਤੁਸੀਂ ਚੱਪਲ ਪਾਈ ਪੈਰਾਂ ਚ ਉਹਦੇ ਨਾਲ ਬੜੀ ਛੇਤੀ ਘਸੀਂਦੇ ਜੇ।
ਉਹਦੇ ਨਾਲ ਤਾਂ ਬਹੁਤ
ਗਾਇਸ ਤੁਹਾਨੂੰ ਇੱਕ ਗੱਲ ਦੱਸਾਂ। ਮੈਂ ਮਿਨ ਕੀ 10 ਦਿਨ ਮੇਲਾ ਚੱਲਦਾ ਨਾ ਤੇ ਮੈਂ ਛੇਵੇਂ ਦਿਨ ਗਿਆ ਜਦੋਂ ਦੀਵਾਨ ਚੱਲਦੇ ਹੁੰਦੇ ਸੀਗੇ। ਉਦੋਂ ਮੈਂ ਚਾਹੁੰਦੀ ਪਹਿਲਾਂ ਦੋ ਨਵੇਂ ਚੱਪਲ ਲੈ ਕੇ ਆਇਆ ਹਾਂ ਜੋੜੇ ਚੱਪਲਾਂ ਦੇ।
ਚੱਪੜੇ।
ਗੱਲ ਬਣ ਗਈ।
ਪੰਜ ਤਰੀਕ ਨੂੰ ਮੈਂ ਉਹ ਗਵਾਇਆ ਮਿਨ ਕੀ ਮੈਂ ਉੱਥੇ ਲਾਉਣਾ ਹਾਂ ਤੇ ਇੱਕ ਇੱਕ ਦਿਨ ਤਾਂ ਮੈਂ ਭੁੱਲ ਆਇਆ। ਦੂਜੇ ਮਿਨ ਕੀ ਕੱਲ ਕੱਲ ਮੈਂ ਗਿਆ ਅਸੀਂ ਅਜੇ ਮਿਨ ਕੀ ਮੈਂ ਅ, ਲਾ ਕੇ ਗਿਆ ਲੰਗਰ ਖਾ ਕੇ ਆਏ ਆ ਛਕ ਕੇ ਆਏ ਆ ਤੇ ਦੂਜਾ ਮੈਂ ਆ ਕੇ ਵੇਖਿਆ ਚੱਪਲਾਂ ਹੈਗੀਆਂ ਹੀ ਨਹੀਂ।
ਅੱਛਾ।
ਨਵੇਂ ਜੋੜੇ ਗਵਾਏ ਦੋ ਮੈਂ।
ਸੱਚ ਮੈਂ ਅਮਨ ਨੂੰ ਗਿਫਟ ਦੇਣਾ ਸੀ ਅਮਨ ਦਾ ਮੈਂ ਭੁੱਲ ਗਈ। ਮੈਂ ਕਿਹਾ ਜਾਣ ਲੱਗੀ ਨੂੰ ਦਊਂਗੀ ਮੈਨੂੰ ਕਿਹਾ ਸੀ ਨਾ ਮੈਂ ਤੇਰੇ ਲਈ ਕੁਛ ਨਹੀਂ ਲੈ ਕੇ ਆਈ।
ਹਾਂਜੀ।
ਪਰ ਮੈਂ ਲਈ ਲੈ ਕੇ ਆਈ ਸੀ ਪਰ ਉਹਨੂੰ ਮੈਂ ਜਾਣ ਕੇ ਤੰਗ ਕਰਦੀ ਪਈ ਸੀ।
ਸਹੀ ਗੱਲ ਏ।
ਚੱਲ ਕੋਈ ਨਹੀਂ ਸਵੇਰੇ ਦੇ ਦਾਂਗੇ।
ਸਵੇਰੇ ਦੇ ਦਾਂਗੇ ਹੁਣ।
ਠੀਕ ਹੈ।
ਉਹ ਵੀ ਕਲਿੱਪ।